ਅੱਜ ਆਪਾਂ ਗੱਲ ਕਰਾਂਗੇ ਜੇ ਨਵੇਂ ਡੇਅਰੀ ਫਾਰਮਰ ਜਿਹੜੇ ਨਵਾਂ ਕੰਮ ਸ਼ੁਰੂ ਕਰਦੇ ਨੇ, ਨਵੇਂ ਪਸ਼ੂ ਰੱਖਦੇ ਨੇ, ਉਹਨਾਂ ਨੂੰ ਦੇਖੋ ਦਿੱਕਤਾਂ ਤਾਂ ਕਾਫੀ ਆਉਂਦੀਆਂ ਨੇ। ਜਿਵੇਂ ਤੁਸੀਂ ਲਾ ਲਓ ਵੀ ਟੈਂਪਰੇਚਰ ਘਟ ਗਿਆ ਪਸ਼ੂ ਦਾ, ਟੈਂਪਰੇਚਰ ਵੱਧ ਗਿਆ, ਮੈਸਟਾਈਟਸ ਹੋ ਗਿਆ, ਪਸ਼ੂ ਕੱਖ ਛੱਡ ਗਿਆ, ਹਨਾ, ਤੇ ਲੀਵਰ ਲੀਵਰ ਇਫੈਕਟ ਹੁੰਦਾਗਾ। ਚਲੋ ਮਾੜਾ ਮੋਟਾ ਆਪਾਂ ਨੂੰ ਪਤਾ ਹੁੰਦਾ, ਇਹ ਚੀਜ਼ਾਂ ਆਪਾਂ ਕਰ ਲਾਣੇ ਆ। ਕੋਈ ਦਿੱਕਤ ਆਉਂਦੀ ਆ, YouTube ਤੋਂ ਵੀ ਦੇਖ ਲੈਣੇ ਆ, ਦੇਸੀ ਢੰਗ ਦੇਖ ਲੈਣੇ ਆ। ਪਿੰਡਾਂ 'ਚ ਪ੍ਰੈਕਟੀਸ਼ਨਰ ਹੁੰਦੇ ਨੇ, ਉਹ ਵੀ ਆਪਾਂ ਨੂੰ ਦੱਸ ਦਿੰਦੇ ਨੇ ਵੀ ਕੀ ਟ੍ਰੀਟਮੈਂਟ ਦੇਣਾ, ਉਹ ਟੀਕੇ ਵਗੈਰਾ ਲਾ ਜਾਂਦੇ ਨੇ। ਤੇ ਸਭ ਤੋਂ ਵੱਡੀ ਦਿੱਕਤ ਜਿਹੜੀ ਆਉਂਦੀ ਆ ਨਾ, ਸਭ ਤੋਂ ਵੱਡੀ ਦਿੱਕਤ ਆਉਂਦੀ ਆ ਪਸ਼ੂ ਦੇ ਨਵੇਂ ਦੁੱਧ ਰਹਿਣ ਦੀ। ਹੁਣ ਨਵੇਂ ਦੁੱਧ ਰਹਿਣ ਦੀ ਜਿਹੜੀ ਦਿੱਕਤ ਹੈਗੀ, ਤੁਸੀਂ ਦੇਖੋਗੇ ਜਿਹੜੇ ਪੁਰਾਣੇ ਬੰਦੇ ਨੇ ਨਾ, ਪੁਰਾਣੇ ਕੰਮ ਚੱਲਦੇ ਕਰੀ ਕਰੀ ਜਾਂਦੇ ਨੇਗੇ, ਉਹਨਾਂ ਨੂੰ ਇਹ ਦਿੱਕਤ ਘੱਟ ਆਉਂਦੀ ਹੈ। ਪਰ ਜਿਹੜਾ ਨਵੇਂ ਪਸ਼ੂ ਪਾਲਕ ਆਏ ਨੇ, ਨਵਾਂ ਡੇਅਰੀ ਫਾਰਮ ਕਰਦੇ ਨੇਗੇ, ਉਹਨਾਂ ਨੂੰ ਸ਼ੁਰੂ ਸ਼ੁਰੂ 'ਚ ਦਿੱਕਤ ਇਹ ਕਾਫੀ ਦੇਖਣ ਨੂੰ ਮਿਲਦੀ ਹੈ। ਉਹਦਾ ਕਾਰਨ ਇਹ ਹੈ ਵੀ ਜਿਵੇਂ ਹੁਣ ਲਾ ਲਓ ਹਰਿਆਣੇ ਚੋਂ ਪਸ਼ੂ ਲਿਆਏ ਆਪਾਂ, ਹਰਿਆਣੇ ਚੋਂ ਪਸ਼ੂ ਲਿਆਏ, ਉਹਦਾ ਇੱਧਰ ਆ ਕੇ ਪਹਿਲਾਂ ਤਾਂ ਵਾਤਾਵਰਨ ਚੇਂਜ ਹੋ ਗਿਆ, ਫੇਰ ਉਹਦਾ ਲਾ ਲਓ ਵੀ ਜਿਹੜਾ ਖਾਣ ਪੀਣ ਚੇਂਜ ਹੋ ਗਿਆ, ਲਾਈਫ ਸਟਾਈਲ ਚੇਂਜ ਹੋ ਗਿਆ। ਕਿੱਥੇ ਆਪਣੇ ਹੁਣ ਇੱਕ ਕਿੱਲੇ ਤੇ ਬੰਨੀਆਂ ਖੜੀਆਂ ਨੇ, ਕਿੱਥੇ ਉਹਨਾਂ ਨੇ ਬਾਹਰ ਅੰਦਰ ਟੋਭਿਆਂ ਤੇ ਲੈ ਕੇ ਜਾਣਾ ਹੈ, ਹਨਾ। ਹਰੇਕ ਪਿੰਡ 'ਚ ਟੋਭਾ ਹੈਗਾ, ਟੋਭੇ 'ਚ ਨਹਾਉਣਾ ਪਸ਼ੂ ਨੇ, ਤੁਰ ਕੇ ਜਾਣਾ, ਤੁਰ ਕੇ ਆਉਣਾ, ਹੈਲਥ ਦਾ ਫਰਕ ਰਹਿੰਦਾ। ਤੇ ਹੁਣ ਆਪਣਾ ਹੀ ਲਾ ਲਓ ਵੀ ਹੁਣ ਆਪਾਂ ਸਾਰਾ ਦਿਨ ਬਾਹਰ ਅੰਦਰ ਫਿਰਦੇ ਆਂਗੇ, ਖੁੱਲ੍ਹਾ ਖਾਂਦੇ ਪੀਂਦੇ ਆ, ਨਹਾਉਂਦੇ ਆ, ਆਪਦਾ ਵਧੀਆ ਲਾਈਫ ਸਟਾਈਲ ਆਪਾਂ ਜਿਉਂਦੇ ਆ। ਇਦੋਂ ਬਾਅਦ ਆਪਣਾ ਹੋ ਜੇ ਵੀ ਇੱਕ ਥਾਂ ਤੇ ਆਪਾਂ ਬਸ ਇੱਕ ਕਮਰੇ 'ਚ ਬੈਠੇ ਆਂਗੇ, ਹਨਾ, ਉਹ ਜਾਣੀ ਕਿ ਲਾਈਫ ਸਟਾਈਲ ਜਦੋਂ ਚੇਂਜ ਹੁੰਦਾ ਹੈਗਾ, ਪਸ਼ੂ ਸਟ੍ਰੈਸ 'ਚ ਵੀ ਆਉਂਦਾ ਹੈਗਾ। ਤੇ ਇਸ ਤੋਂ ਬਿਨਾਂ ਜਿਹੜੇ ਉਹਦੇ ਵਿਟਾਮਿਨ ਮਿਨਰਲਸ ਦਾ ਹੀ ਫਰਕ ਪੈਂਦਾ ਹੈਗਾ, ਉਸ ਢੰਗ ਨਾਲ ਉਹ ਭੋਜਨ ਨੂੰ ਆਪਦੇ ਨੂੰ ਪਚਾ ਨਹੀਂ ਪਾਉਂਦਾ ਜੇ ਇਸ ਢੰਗ ਨਾਲ ਉਹ ਪਹਿਲਾਂ ਪਚਾਉਂਦਾ ਸੀ। ਇਸ ਤੋਂ ਬਚਣ ਲਈ ਆਪਾਂ ਕੁਛ ਨੁਕਤੇ ਵਰਤ ਸਕਦੇ ਹਾਂ, ਪਰ ਪ੍ਰੋਪਰ ਤਾਂ ਨਹੀਂ, ਯਾਨੀ ਕਿ ਕੁਛ ਕੁ ਆਪਾਂ ਸਲਾਹਾਂ ਦੇ ਸਕਦੇ ਹਾਂ ਵੀ ਇਹ ਚੀਜ਼ਾਂ ਜੇ ਆਪਾਂ ਕਰੀਏ ਤਾਂ ਪਸ਼ੂ ਨਵੇਂ ਦੁੱਧ ਹੋਣ ਤੋਂ ਆਪਾਂ ਬਚਾ ਸਕਦੇ ਹਾਂ। ਬਚਾਉਣ ਦਾ ਤਰੀਕਾ ਮੇਰੇ ਖਿਆਲ 'ਚ ਵੀ ਸਭ ਤੋਂ ਪਹਿਲਾਂ ਹੈਗਾ ਜਿਹੜਾ ਪਸ਼ੂ ਦੇਖੋ ਸੂ ਪਿਆ, ਪਸ਼ੂ ਸੂ ਪਿਆ ਤੇ ਉਸ ਤੋਂ ਬਾਅਦ ਉਹਨੇ ਜੇਰ ਦੇਣੀ ਆ। ਸੂਣ ਸਾਰ ਉਹਨੂੰ ਪਹਿਲਾਂ ਲਾ ਲਓ ਵੀ ਹੰਭਿਆ ਹੁੰਦਾ ਪਸ਼ੂ ਪੂਰਾ ਜਦੋਂ ਸੂੰਦਾ, ਉਹਨੂੰ ਉਸੇ ਟਾਈਮ ਬੱਠਲ ਦੇ ਵਿੱਚ, ਖੁੱਲ੍ਹੇ ਬੱਠਲ ਦੇ ਵਿੱਚ ਪਾਣੀ ਪਾ ਕੇ ਅੱਧਾ ਲੀਟਰ ਜੇਰ ਆਊਟ ਜ਼ਰੂਰ ਦੇਣੀ ਚਾਹੀਦੀ ਹੈ, ਜਿਹਦੇ ਨਾਲ ਕਿ ਇਹਨਾਂ ਦੀ ਜਿਹੜੀ ਜੇਰ ਹੈ ਉਹ ਸਾਰੀ ਨਿਕਲ ਜਾਂਦੀ ਹੈ। ਜੇ ਥੋੜ੍ਹਾ ਬਹੁਤਾ ਲੜ ਵੀ ਪਸ਼ੂ ਦੇ ਅੰਦਰ ਜੇਰ ਦਾ ਰਹਿ ਗਿਆ ਤਾਂ ਦਿੱਕਤ ਆ ਜਾਂਦੀ ਹੈ ਕਾਫੀ, ਉਹ ਅੰਦਰ ਇਨਫੈਕਸ਼ਨ ਬਣੀ ਜਾਂਦੀ ਹੈ, ਹੋਰ ਬਣੀ ਜਾਂਦੀ ਹੈ ਤੇ ਔਖਾ ਹੋ ਜਾਂਦਾ। ਹੁਣ ਇਹ ਇਨਫੈਕਸ਼ਨ ਤੋਂ ਬਚਣ ਲਈ ਆਪਾਂ ਨੇ ਕਰਨਾ ਕੀ ਆ? ਸਪੋਜ਼ ਕਰੋ ਕਿ ਤੁਸੀਂ ਪਸ਼ੂ ਸੂ ਪਿਆ, ਆਪਾਂ ਜੇਰ ਆਊਟ ਨਹੀਂ ਦਿੱਤੀ, ਉਸ ਤੋਂ ਬਾਅਦ ਪਸ਼ੂ ਦੇ ਅੰਦਰ ਲੜ ਰਹਿ ਗਿਆ, ਤਾਂ ਜੇਰ ਆਊਟ ਆਉਂਦੀ ਆ ਜਾਂ ਜਾਣੀ ਕਿ ਆਯੁਰਵੈਦਿਕ ਫਾਰਮੂਲੇ ਹੋਰ ਵੀ ਆਉਂਦੇ ਨੇ, ਉਹ ਆਪਾਂ ਸਵੇਰੇ ਸ਼ਾਮ ਦੇ ਸਕਦੇ ਹਾਂ ਤੇ ਪਸ਼ੂ ਦੀ ਜਿਹੜੀ ਜੇਰ ਹੈਗੀ ਜਾਂ ਲੜ ਆ ਉਹਦਾ ਨਿਕਲ ਜੂ। ਚਲੋ ਉਹ ਚੀਜ਼ਾਂ ਆਪਾਂ ਨੇ ਦੇਣੀਆਂ ਨੇ ਡਾਕਟਰ ਦੀ ਸਲਾਹ ਨਾਲ ਜਾਂ ਪ੍ਰੈਕਟੀਸ਼ਨਰ ਦੀ ਸਲਾਹ ਨਾਲ, ਠੀਕ ਹੈ ਨਾ ਜੀ। ਪਰ ਉਸ ਤੋਂ ਬਿਨਾਂ ਜਿਵੇਂ ਹੋਮੋਪੈਥੀ ਦੇ ਵਿੱਚ ਕਾਫੀ ਚੀਜ਼ਾਂ ਆਉਂਦੀਆਂ ਨੇਗੀਆਂ, ਇੱਕ ਮੈਂ ਆਹ ਵਰਤਦਾ ਉੱਤੋਂ ਯਾਰ ਰੈਪਰ ਇਹਦਾ ਖਰਾਬ ਹੋ ਗਿਆ ਥੋੜ੍ਹਾ ਜਿਹਾ, ਗ੍ਰੇਫਾਈਟਸ ਹੈ, ਗ੍ਰੇਫਾਈਟਸ ਦੋ ਸੌ ਸੀਸੀ, ਬਹੁਤ ਵਧੀਆ ਦਵਾਈ ਲੱਗੀ ਮੈਨੂੰ। ਯਾਨੀ ਕਿ ਜਦੋਂ ਆਪਾਂ ਇਹ ਦਿੰਨੇ ਆਂਗੇ ਦਸ ਦਸ ਬੂੰਦਾਂ ਦੋ ਟਾਈਮ ਦੇ ਦਿਓ, ਤਿੰਨ ਟਾਈਮ ਦੇ ਦਿਓ, ਇਹਦਾ ਕੋਈ ਨੁਕਸਾਨ ਤਾਂ ਹੈ ਨਹੀਂ, ਦੇਖੋ ਫਾਇਦਾ ਹੀ ਹੈ।
ਇਹਨੇ ਵੀ ਪਸ਼ੂ ਨੂੰ ਜਾਣੀ ਕਿ ਬੱਚਾਦਾਨੀ ਉਹਦੀ ਸਾਫ਼ ਕਰ ਦੇਣੀ। ਸਭ ਤੋਂ ਪਹਿਲਾਂ ਜ਼ਰੂਰੀ ਹੈ ਨਵੇਂ ਦੁੱਧ ਹੋਣ ਵਾਸਤੇ ਪਸ਼ੂ ਦੀ ਬੱਚਾਦਾਨੀ ਸਾਫ਼ ਹੋਣੀ ਚਾਹੀਦੀ ਹੈ। ਜੇ ਬੱਚਾਦਾਨੀ ਸਾਫ਼ ਹੋ ਤਾਂ ਤਾਰਾਂ ਟਰਾਂਸਪੇਰੈਂਟ ਹੋਣਗੀਆਂ, ਸਹੀ ਹੋਣਗੀਆਂ। ਦੂਜਾ ਦੇਖਣਾ ਹੈਗਾ, ਜਦੋਂ ਪਸ਼ੂ ਨੂੰ ਆਪਾਂ ਦੇਖਦੇ ਆਂਗੇ ਵੀ ਤਾਰਾਂ ਤਾਂ ਨਹੀਂ ਦਿੱਤੀਆਂ ਉਹਨੇ, ਤਾਂ ਉਹਨੂੰ ਜਦੋਂ ਖੜਾ ਕਰਾਂਗੇ ਨਾ ਪਸ਼ੂ ਨੂੰ, ਧੁਰ ਤੱਕ ਤਾਰ ਟਰਾਂਸਪੇਰੈਂਟ ਤਾਰ ਹੋਵੇ, ਉਹ ਤਾਂ ਸਾਰਿਆਂ ਨਾਲੋਂ ਬੈਸਟ ਹੈ। ਉਸ ਤੋਂ ਬਿਨਾਂ ਜੇ ਕੋਈ ਪੂੰਛ ਤੇ ਤਾਰ ਲੱਗੀ ਹੋਈ ਆ, ਤੁਸੀਂ ਉਹਨੂੰ ਚੈੱਕ ਕਰਕੇ ਐਵੇਂ ਦੇਖਦੇ ਆਂਗੇ ਆਪਾਂ, ਜੇ ਵਧੀਆ ਸਾਫ਼ ਤਾਰ ਹੈ ਤਾਂ ਸਮਝੋ ਵੀ ਬੱਚਾਦਾਨੀ ਦਾ ਕੋਈ ਪ੍ਰੋਬਲਮ ਹੈ ਨਹੀਂ। ਉਸ ਤੋਂ ਬਿਨਾਂ ਕੋਈ ਓਵਰੀ ਦੀ ਦਿੱਕਤ ਆ ਗਈ, ਉਸ ਤੋਂ ਬਿਨਾਂ ਫਿਰ ਦਿੱਕਤਾਂ ਆਉਂਦੀਆਂ ਨੇ ਜਿਵੇਂ ਕਿ ਮਿਨਰਲਸ ਨਹੀਂ ਪੂਰੇ ਹੈਗੇ, ਮਿਨਰਲਸ ਦੀ ਘਾਟ ਆ, ਆਇਰਨ ਦੀ ਘਾਟ ਆ, ਕਾਪਰ ਦੀ ਘਾਟ ਆ। ਉਹਦੇ ਵਾਸਤੇ ਆਪਾਂ ਅਲੱਗ-ਅਲੱਗ ਤਰ੍ਹਾਂ ਦੇ ਜਿਵੇਂ ਹੈਗਾ ਵੀ ਆਹ ਪਾਊਡਰ ਵਰਤਦੇ ਆਂਗੇ ਹਨਾ, ਮਿਨਰਲ ਮਿਕਸਚਰ ਵਰਤਦੇ ਆ। ਹੁਣ ਮਿਨਰਲ ਮਿਕਸਚਰ ਦੇ ਵਿੱਚ ਦੇਖਿਆ ਹੈਗਾ, ਹੁਣ ਕਈ ਲੋਕ ਇੱਕ ਚੀਜ਼ ਦੀ ਐਡ ਦੇਖ ਕੇ ਉਹ ਚੀਜ਼ ਦੇ ਪਿੱਛੇ ਪੈ ਜਾਂਦੇ ਵੀ ਹਾਂ ਯਾਰ ਇਹ ਮਿਨਰਲ ਮਿਕਸਚਰ ਸਾਰਿਆਂ ਨਾਲੋਂ ਬੈਸਟ ਹੈ। ਪਰ ਅੱਜ ਕੱਲ੍ਹ ਜਿਹੜਾ ਹੈਗਾ, ਜਿੰਨੀ ਵਧੀਆ ਚੀਜ਼ ਆਉਂਦੀ ਆ ਉਹਦੇ ਉਨੀ ਡੁਪਲੀਕੇਸੀ ਵੀ ਬਹੁਤ ਆਉਂਦੀ ਆ। ਮੇਰਾ ਮੰਨਣਾ ਜਾਣੀ ਕਿ ਜਿੰਨਾ ਕੁ ਅਸੀਂ ਦੇਖਦੇ ਆਂਗੇ ਉਹਦੇ ਵਿੱਚ ਕੀ ਹੈਗਾ ਵੀ ਪਹਿਲਾਂ ਤਾਂ ਚਲੋ ਪਹਿਲੇ ਮਹੀਨੇ ਸੀ ਐਸ ਆਰ ਪਾ ਲਓ, ਜੇ ਰਿਜ਼ਲਟ ਨਹੀਂ ਮਿਲਿਆ ਤਾਂ ਰੈਗੂਲਰ ਸੀ ਐਸ ਆਰ ਨਾ ਰੱਖੋ, ਅਗਲੇ ਮਹੀਨੇ ਮਿਨ ਮਿਨ ਇੱਕੀ ਪਾ ਲਓ। ਅਗਲੇ ਮਹੀਨੇ ਚਲੋ ਜਿਹੜਾ ਹੈਗਾ ਗਾ ਆਪਣੇ ਪਸ਼ੂ ਆਹ ਐਨੀਮਲ ਇਹਨਾਂ ਦੀ ਪਸ਼ੂ ਪਾਲਕਾਂ ਦੀਆਂ ਜਿਹੜੀਆਂ ਆਹ ਬਣੀਆਂ ਹੁੰਦੀਆਂ ਨੇ, ਆਪਣੀਆਂ ਸਰਕਾਰੀ ਸੰਸਥਾਵਾਂ ਬਣੀਆਂ ਹੁੰਦੀਆਂ ਨੇ ਨਾ, ਇੱਥੇ ਮਿਨਰਲ ਮਿਕਸਚਰ ਆਉਂਦੇ ਨੇ। ਇੱਥੇ ਮਿਨਰਲ ਮਿਕਸਚਰ ਕਿਹੜੇ ਆਉਂਦੇ ਨੇ? ਉਹ ਬਣਦੇ ਨੇ ਡਿਸਟ੍ਰਿਕਟ ਵਾਈਜ਼ ਬਣਦੇ ਨੇ। ਜਿਹੜੀ ਡਿਸਟ੍ਰਿਕਟ ਦੇ ਵਿੱਚ ਜਿਹੜੇ ਖਣਿਜਾਂ ਦੀ, ਜਿਹੜੀਆਂ ਤੱਤਾਂ ਦੀ ਘਾਟ ਹੈ, ਉਹ ਉਹ ਤੱਤ ਉਹ ਮਿਨਰਲ ਮਿਕਸਚਰ 'ਚ ਉਸ ਜ਼ਿਲ੍ਹੇ 'ਚ ਵੱਧ ਪਾਏ ਜਾਂਦੇ ਨੇ। ਤਾਂ ਕਰਕੇ ਜਾਣੀ ਕਿ ਕਈਆਂ ਨੂੰ ਉਹਨਾਂ ਦੇ ਵੀ ਰਿਜ਼ਲਟ ਕਾਫੀ ਵਧੀਆ ਮਿਲਦੇ ਨੇ। ਤੇ ਮਿਨਰਲ ਮਿਕਸਚਰ ਪੂਰੇ ਹੋ ਗਏ ਤੇ ਉਸ ਤੋਂ ਬਾਅਦ ਆਪਾਂ ਜਦੋਂ ਪਸ਼ੂ ਨੂੰ ਏ ਆਈ ਕਰਵਾਉਣੇ ਆ ਤਾਂ ਕਈ ਵਾਰ ਕੋਈ ਨਵਾਂ ਪ੍ਰੈਕਟੀਸ਼ਨਰ ਹੈਗਾ, ਉਹ ਏ ਆਈ ਕਰਨ ਆਇਆ ਪਸ਼ੂ ਦੇ, ਠੀਕ ਹੈ ਜੀ, ਉਹਨੇ ਸਲਾਈ ਲਈ ਤੇ ਸਲਾਈ ਕਈ ਵਾਰ ਉਹ ਤੋਂ ਸਹੀ ਨਹੀਂ ਬੈਠੀ, ਪਸ਼ੂ ਦੀ ਬੱਚਾਦਾਨੀ 'ਚ ਜਾ ਲੱਗੀ, ਉਹਦੇ ਨਾਲ ਵੀ ਇਨਫੈਕਸ਼ਨ ਹੋਣ ਦਾ ਖਤਰਾ ਕਾਫੀ ਹੋ ਜਾਂਦਾ। ਪਹਿਲੀ ਵਾਰ ਉਹਨੇ ਟਰਾਂਸਪੇਰੈਂਟ ਤਾਰਾਂ ਦਿੱਤੀਆਂ, ਵਧੀਆ ਤਾਰਾਂ ਦਿੱਤੀਆਂ, ਪਰ ਅਗਲੀ ਵਾਰ ਹੋ ਸਕਦਾ ਉਹ ਤਾਰਾਂ ਦੇ ਵਿੱਚ ਤੁਹਾਨੂੰ ਪੀਕ ਵਾਂਗੂ ਦੇਖਣ ਨੂੰ ਮਿਲੇ, ਕੁਝ ਪੀਲਾਪਣ ਮਿਲੇ, ਤਾਂ ਸਮਝਿਓ ਵੀ ਅੰਦਰ ਸੋਜ ਹੈ ਜਾਂ ਜਾਣੀ ਕਿ ਅੰਦਰੋਂ ਬੱਚਾਦਾਨੀ ਸਾਫ਼ ਨਹੀਂ ਹੈਗੀ। ਤੇ ਇਹਨਾਂ ਗੱਲਾਂ ਦਾ ਧਿਆਨ ਰੱਖੀਏ ਤਾਂ ਆਪਣਾ ਹੈਗਾ ਵੀ ਪਸ਼ੂ ਟਾਈਮ ਸਿਰ ਗੱਭਣ ਹੋ ਜਾਂਦੇ ਨੇ। ਇੱਕ ਖਾਸ ਕਰਨਾ ਗਰਮੀਆਂ ਲੰਘੀਆਂ ਨੇ, ਜਿਵੇਂ ਹੁਣ ਗਰਮੀਆਂ ਦੇ ਵਿੱਚ ਬਹੁਤ ਪੁੱਛਦੇ ਨੇ ਯਾਰ ਵੀ ਪਸ਼ੂ ਨਵੇਂ ਦੁੱਧ ਨਹੀਂ ਰਹੇ, ਪਸ਼ੂ ਐਵੇਂ ਨਹੀਂ। ਇਹ ਜਦੋਂ ਤੁਸੀਂ ਇੰਟਰਨੈਟ ਦੇ ਉੱਤੇ ਸਰਚ ਕਰੋਗੇ ਨਾ, ਜਿਵੇਂ ਚੈਟ ਜੀਪੀਟੀ ਦੇ ਉੱਤੇ ਵੀ ਤੁਸੀਂ ਸਰਚ ਕਰੋਗੇ ਜਾ ਕੇ ਵੀ ਸਰਦੀ ਦੇ ਵਿੱਚ ਕੀ ਅਨੁਪਾਤ ਹੈ ਇਹਨਾਂ ਦੇ ਗਰਭ ਧਾਰਨ ਕਰਨ ਦਾ ਤੇ ਗਰਮੀ ਦੇ ਵਿੱਚ ਕੀ ਅਨੁਪਾਤ ਹੈ। ਗਰਮੀ ਦੇ ਵਿੱਚ ਅਨੁਪਾਤ ਹੈ ਇਹਨਾਂ ਦਾ ਸਿਰਫ ਦਸ ਤੋਂ ਪੰਦਰਾਂ ਪਰਸੈਂਟ ਚਾਂਸ ਨੇ ਪਸ਼ੂ ਦੇ ਨਵੇਂ ਦੁੱਧ ਰਹਿਣ ਦੇ।
ਜੇ ਸਰਦੀਆਂ ਦੀ ਗੱਲ ਕਰੀਏ ਤਾਂ ਸਰਦੀਆਂ ਦੇ ਵਿੱਚ ਚਾਹੇ ਮੱਝ ਹੈ ਚਾਹੇ ਗਾਂ, ਚਾਲੀ ਤੋਂ ਪੰਤਾਲੀ ਪਰਸੈਂਟ ਚਾਂਸ ਹੁੰਦੇ ਨੇ ਪਸ਼ੂ ਦੇ ਨਵੇਂ ਦੁੱਧ ਰਹਿਣ ਦੇ। ਇਸ ਕਰਕੇ ਜਦੋਂ ਤੁਸੀਂ ਗਰਮੀਆਂ 'ਚ ਏ ਆਈ ਕਰਵਾਉਣੇ ਹੋ ਤਾਂ ਇਹ ਨਾ ਮੰਨੋ ਵੀ ਤੁਹਾਡਾ ਪਸ਼ੂ ਪੱਕਾ ਹੀ ਰਹੂਗਾ, ਯਾਨੀ ਕਿ ਪੰਜਾਹ ਪੰਜਾਹ ਪਰਸੈਂਟ ਚਾਂਸ ਹੁੰਦੇ ਨੇ ਜ਼ਿਆਦਾ ਗਰਮੀ 'ਚ, ਕਿਉਂਕਿ ਪਸ਼ੂ ਜ਼ਿਆਦਾ ਸਟ੍ਰੈਸ 'ਚ ਹੁੰਦਾ। ਇਸ ਤੋਂ ਬਿਨਾਂ ਇੱਕ ਦਿੱਕਤ ਆਉਂਦੀ ਹੈ ਪਸ਼ੂ ਨੂੰ, ਜਿਵੇਂ ਕਈ ਵਾਰ ਕੋਈ ਬਛਰੂ ਮਰ ਗਿਆ ਜਾਂ ਹੋਰ ਘਰ 'ਚੋਂ ਮੱਝ ਹੋਰ ਘਰ 'ਚ ਆਈ ਆ ਜਾਂ ਹਰਿਆਣੇ ਤੋਂ ਪੰਜਾਬ ਆਈ ਹੈ, ਪੰਜਾਬ ਆ ਕੇ ਮੱਝ ਜਾਣੀ ਕਿ ਦੁੱਧ ਨਹੀਂ ਲਾਹਿਆ, ਠੀਕ ਹੈ ਜੀ, ਲੱਤਾਂ ਮਾਰਨ ਲੱਗ ਗਈ, ਦੁੱਧ ਲਾਹਿਆ ਤਾਂ ਪੰਦਰਾਂ ਵੀਹ ਮਿੰਟ ਬਾਅਦ, ਅੱਧੇ ਘੰਟੇ ਬਾਅਦ ਲਾਹਿਆ। ਇਹ ਦਿੱਕਤਾਂ ਜਦੋਂ ਆਉਂਦੀਆਂ ਨੇ ਆਪਾਂ ਆਕਸੀਟੋਸਿਨ ਟੀਕੇ ਦੀ ਵਰਤੋਂ ਕਰਦੇ ਆਂਗੇ। ਚਲੋ ਆਪਣੇ ਪਿੰਡਾਂ 'ਚ ਆਮ ਰਿਵਾਜ ਆ, ਲੋਕ ਕਹਿੰਦੇ ਨੇ ਵੀ ਇਹਦੀ ਤਾਂ ਜੀ ਕੋਈ ਇਹ ਟੀਕੇ ਦਾ ਕੋਈ ਜਾਣੀ ਕਿ ਨਹੀਂ ਹੈਗਾ, ਖਤਰਾ ਨਹੀਂ ਹੈਗਾ। ਪਰ ਜਦੋਂ ਇਹ ਇੰਜੈਕਸ਼ਨ ਪੂਰੀ ਦੁਨੀਆ ਦੇ ਵਿੱਚ ਸਰਕਾਰਾਂ ਵੱਲੋਂ ਬੈਨ ਕਰੇ ਗਏ ਨੇ, ਇਹਦਾ ਖਤਰਾ ਹੈਗਾ, ਗੌਰਮੈਂਟ ਵੱਲੋਂ ਵੀ ਇਹ ਤਾਂ ਹੀ ਬੈਨ ਕਰੇ ਗਏ ਨੇ। ਹੁਣ ਉਹਦੀ ਜਗ੍ਹਾ ਆਪਾਂ ਕੀ ਕਰੀਏ? ਉਹਦੀ ਜਗ੍ਹਾ ਜਿਵੇਂ ਆਹ ਹੋਮੋਪੈਥੀ ਦੀ ਮੈਡੀਸਨ ਜਿਹੜੀ ਅਸੀਂ ਵਰਤਦੇ ਹਾਂ, ਲੈਕਟੋਮੂਡ, ਪਿੰਡਾਂ 'ਚ ਆਮ ਪ੍ਰਚਲਿਤ ਹੈ ਲੈਕਟੋਮੂਡ, ਲੋਕ ਜ਼ਿਆਦਾਤਰ ਵਰਤਦੇ ਨੇ, ਬਹੁਤ ਵਧੀਆ ਰਿਜ਼ਲਟ ਨੇ ਇਹਦੇ। ਇਹ ਲਾ ਲਓ ਵੀ ਦਸ ਦਸ ਤੁਪਕੇ ਪਹਿਲਾਂ ਪੰਜ ਚਾਰ ਦਿਨ ਦਸ ਦਸ ਤੁਪਕੇ ਦੇ ਦਿਓ, ਇਹਦੇ ਚਾਰ ਟਾਈਮ ਦੇ ਦਿਓ। ਉਸ ਤੋਂ ਬਾਅਦ ਇਹਦੇ ਦਸ ਦਸ ਤੁਪਕੇ ਦੋ ਟਾਈਮ ਦੇਣੇ ਸ਼ੁਰੂ ਕਰ ਦਿਓ ਜਦੋਂ ਪਸ਼ੂ ਖੜਨ ਲੱਗ ਗਿਆ। ਤੇ ਨਾਲ ਇਹਦੇ ਜੇ ਕੰਬੀਨੇਸ਼ਨ ਬਣ ਜੇ ਲੈਕਟੋ ਲੈਕਟੋਮੂਡ, ਇਹ ਆ ਗਈ ਮੈਡੀਸਨ ਆ ਗਈ, ਤੇ ਇੱਕ ਟੈਬਲੇਟ ਆਉਂਦੀਆਂ ਨੇ ਹਰੇ ਰੰਗ ਦੀਆਂ, ਉਹਨਾਂ ਦਾ ਨਾਂ ਗਾ ਕਰੀ ਚੇਂਜ, ਉਹਨਾਂ ਦਾ ਨਾਂ ਹੈ ਲੈਕਟੋਮੈਕਸ। ਲੈਕਟੋਮੈਕਸ ਗੋਲੀਆਂ ਨੇ ਹਰੇ ਰੰਗ ਦੀਆਂ, ਆਯੁਰਵੈਦਿਕ ਮੈਡੀਸਨ ਆ ਉਹ। ਸੌ ਗੋਲੀ ਦਾ ਵੀ ਯਾਨੀ ਕਿ ਪਾਊਚ ਮਿਲ ਜਾਂਦਾ ਤੁਹਾਨੂੰ, ਦੋ ਸੌ ਗੋਲੀ ਦਾ ਵੀ ਪਾਊਚ ਮਿਲ ਜਾਂਦਾ। ਦਸ ਗੋਲੀਆਂ ਉਹ ਦੇ ਦਿਓ ਤੇ ਨਾਲ ਇਹ ਮੈਡੀਸਨ ਦੇ ਦਿਓ, ਆਯੁਰਵੈਦਿਕ ਹੋ ਗਈ ਤੇ ਨਾਲ ਹੋਮਿਓਪੈਥੀ ਹੋ ਗਈ। ਕੋਈ ਤੁਹਾਨੂੰ ਇੰਗਲਿਸ਼ ਮੈਡੀਸਨ ਦੇਣ ਦੀ ਲੋੜ ਨਹੀਂ, ਕਿਉਂਕਿ ਇੰਗਲਿਸ਼ ਮੈਡੀਸਨ ਦੇ ਵਿੱਚ ਕੀ ਹੈਗਾ ਵੀ ਤੁਸੀਂ ਹੁਣ ਜੇ ਪਸ਼ੂ ਨੂੰ ਖੜਾਉਣਾ ਹੈ, ਆਕਸੀਟੋਸਿਨ ਲਾ ਦੋਗੇ, ਉਹਦੇ ਨਾਲ ਕੀ ਹੈ ਪਸ਼ੂ ਖੜ ਜੂ, ਰੋਜ਼ ਉਹੀ ਲਾਉਣਾ ਪਊ, ਜਿਵੇਂ ਬਲੱਡ ਪ੍ਰੈਸ਼ਰ ਦੀ ਗੋਲੀ ਲੱਗ ਗਈ, ਸ਼ੂਗਰ ਦੀ ਗੋਲੀ ਲੱਗ ਗਈ। ਪਰ ਇਹ ਚੀਜ਼ਾਂ ਹੋਮੋਪੈਥੀ ਆ ਗਈ, ਇਲੈਕਟ੍ਰੋ ਹੋਮੋਪੈਥੀ ਆ ਗਈ, ਆਯੁਰਵੈਦਿਕ ਆ ਗਈਆਂ ਚੀਜ਼ਾਂ, ਇਹ ਚੀਜ਼ ਇਹਨਾਂ ਨੂੰ ਜੜ ਤੋਂ ਖਤਮ ਕਰਦੀਆਂ ਰੋਗਾਂ, ਇਹਨਾਂ ਨਾਲ ਪਸ਼ੂ ਵਧੀਆ ਖੜ ਜਾਂਦਾ। ਇੱਕ ਇਸ ਤੋਂ ਬਾਅਦ ਜਦੋਂ ਆਪਾਂ ਏ ਆਈ ਕਰਵਾਉਣੇ ਆ, ਏ ਆਈ ਕਰਵਾਉਣ ਤੋਂ ਬਾਅਦ ਜਿਹੜਾ ਪਸ਼ੂ ਨਹੀਂ ਰਹਿੰਦਾ, ਮੇਰੇ ਖਿਆਲ 'ਚ ਉਹਦੇ ਸੈਕਸ ਸੀਮਨ ਵੀ ਭਰਾਉਣਾ ਨਹੀਂ ਚਾਹੀਦਾ, ਕਿਉਂਕਿ ਕੀ ਹੈ ਜਦੋਂ ਐਕਸ ਸੈੱਲ ਤੇ ਵਾਈ ਸੈੱਲਾਂ ਨੂੰ ਅਲੱਗ ਕੀਤਾ ਜਾਂਦਾ ਹੈ, ਵੀ ਕੱਟੇ ਵਾਲੇ ਤੇ ਕੱਟੀ ਵਾਲੇ ਦੇ ਟੀਕੇ ਅਲੱਗ ਕਰੇ ਜਾਂਦੇ ਨੇ ਨਾ, ਉਸ ਪ੍ਰੋਸੈਸ ਦੇ ਦੌਰਾਨ ਜਿਹੜਾ ਉਹਦੇ 'ਚ ਆਉਂਦੀ ਹੈਗੀ ਉਹਦੀ ਗੁਣਵੱਤਾ ਬਹੁਤ ਜ਼ਿਆਦਾ ਘੱਟ ਜਾਂਦੀ ਹੈ। ਸੈਕਸ ਸੀਮਨ ਦੇ ਵੀ ਲਾ ਲਓ ਵੀ ਰਹਿਣ ਦੇ ਚਾਂਸ ਥੋੜ੍ਹੇ ਜਿਹੇ ਘੱਟ ਹੁੰਦੇ ਨੇ ਜਿਹੜਾ ਪਸ਼ੂ ਠੀਕ ਨਹੀਂ ਹੈਗਾ ਨਵੇਂ ਦੁੱਧ ਰਹਿਣ ਵਾਸਤੇ।
ਜਿਹੜੇ ਨਵੇਂ ਦੁੱਧ ਰਹਿਣ ਵਾਸਤੇ ਠੀਕ ਨੇ, ਆਪਾਂ ਨੂੰ ਪਤਾ ਵੀ ਪਹਿਲੇ ਝੂਟੇ ਰਹਿ ਜਾਣਾ, ਦੂਜੇ ਝੂਟੇ ਰਹਿ ਜਾਣਾ, ਤਾਂ ਉਹਨਾਂ ਵਾਸਤੇ ਠੀਕ ਹੈ। ਨਹੀਂ ਤੁਸੀਂ ਨਾਰਮਲ ਟੀਕੇ ਜਿਹੜੇ ਆਪਣੇ ਨਾਲੋਂ ਸਰਕਾਰੀ ਹਸਪੀਟਲ ਚੋਂ ਮਿਲਦੇ ਨੇ, ਉਹੀ ਭਰਾਉਣੇ ਚਾਹੀਦੇ ਨੇ, ਕਿਉਂਕਿ ਗੌਰਮੈਂਟ ਵੱਲੋਂ ਰਿਕਮੈਂਡ ਹੁੰਦੇ ਨੇ ਉਹ। ਆਪਾਂ ਨੂੰ ਪਤਾ ਉਹ 'ਚ ਡੁਪਲੀਕੇਸੀ ਵੀ ਨਹੀਂ ਹੁੰਦੀ, ਆਪਾਂ ਨੂੰ ਪਤਾ ਉਹ 'ਚ ਗੈਸ ਵਗੈਰਾ ਵੀ ਪ੍ਰੋਪਰ ਗੌਰਮੈਂਟ ਦੇ ਅਧਿਕਾਰੀਆਂ ਵੱਲੋਂ ਰੱਖੀ ਜਾਂਦੀ ਹੈ ਤੇ ਇੱਕ ਚੰਗੀ ਚੀਜ਼ ਆਪਾਂ ਨੂੰ ਮਿਲਦੀ ਹੈ। ਤੇ ਇਹੀ ਹੈ ਵੀ ਬਸ ਜਿਹੜਾ ਨਵੇਂ ਦੁੱਧ ਵਾਲੀ ਪ੍ਰੋਬਲਮ ਆ ਕਨਸੀਵਿੰਗ ਵਾਲੀ, ਤੇ ਜਦੋਂ ਪਹਿਲੀ ਵਾਰ ਤੁਸੀਂ ਕੰਮ ਕਰਦੇ ਹੋ, ਕਿਸੇ ਹੋਰ ਜ਼ਿਲ੍ਹੇ ਚੋਂ ਪਸ਼ੂ ਆਇਆ, ਕਿਸੇ ਹੋਰ ਪਿੰਡ ਚੋਂ ਆਇਆ, ਕਿਸੇ ਹੋਰ ਸਟੇਟ ਚੋਂ ਆਇਆ, ਦਿੱਕਤਾਂ ਆਉਂਦੀਆਂ ਨੇ ਪਹਿਲੀ ਪਹਿਲੀ ਵਾਰ, ਘਬਰਾਉਣ ਦੀ ਬਹੁਤੀ ਲੋੜ ਨਹੀਂ ਹੁੰਦੀ। ਤੁਸੀਂ ਲਾ ਲਓ ਹੁਣ ਡੇਢ ਲੱਖ ਦਾ ਪਸ਼ੂ ਲੈ ਕੇ ਤੁਸੀਂ ਉਹਨੂੰ ਸੱਠ ਹਜ਼ਾਰ ਦਾ ਵੇਚ ਦੋ ਵੀ ਇਹ ਤਾਂ ਰਹਿੰਦਾ ਨਹੀਂ। ਜੇ ਉਹ ਰਹਿ ਗਿਆ, ਤੁਸੀਂ ਬਰੀਡ ਦਾ ਜਾਨਵਰ ਲਿਆ ਗਾ, ਜੇ ਕੁਛ ਟਾਈਮ ਸਾਂਭ ਲਓਗੇ ਉਹਨੂੰ ਤਾਂ, ਕਿਉਂਕਿ ਪਹਿਲੇ ਦੋ ਤਿੰਨ ਸਾਲਾਂ 'ਚ ਦਿੱਕਤਾਂ ਬਿਜ਼ਨਸ ਦੇ ਵਿੱਚ ਆਉਂਦੀਆਂ ਹੁੰਦੀਆਂ ਨੇ। ਬਿਜ਼ਨਸ ਦਾ ਨਾਂ ਕੀ ਆ? ਬਿਜ਼ਨਸ ਅਸਲ 'ਚ ਬਿਜ਼ਨਸ ਦੀ ਡੈਫੀਨੇਸ਼ਨ ਹੀ ਇਹੀ ਹੈ ਵੀ ਕੋਈ ਪ੍ਰੋਬਲਮ ਨੂੰ ਤੁਸੀਂ ਸੋਲਵ ਕਰਤਾ, ਉਹਨੂੰ ਬਿਜ਼ਨਸ ਕਹਿੰਦੇ ਨੇ। ਹੁਣ ਜੋਮਾਟੋ ਆਪਾਂ ਦੇਖਦੇ ਹਾਂ, ਘਰੇ ਬੈਠੇ ਆਪਾਂ ਫੂਡ ਮੰਗਵਾਉਣੇ ਆਂਗੇ, ਫੋਨ ਕਰਦੇ ਹਾਂ, ਪੰਦਰਾਂ ਵੀਹ ਮਿੰਟ 'ਚ ਆਪਾਂ ਨੂੰ ਕੋਈ ਵੀ ਚੀਜ਼ ਖਾਣ ਵਾਲੀ ਮਿਲ ਜਾਂਦੀ ਹੈ। ਤੇ ਜੋਮਾਟੋ ਵਾਲੇ ਦੇ ਕੇ ਜਾਂਦੇ ਨੇ, ਆਲ ਇੰਡੀਆ ਚੱਲਦਾ ਹੈਗਾ, ਹੋਰ ਵੀ ਕੰਟਰੀਆਂ 'ਚ ਚੱਲਦਾ ਹੈ। ਤੇ ਇਹ ਜੋਮਾਟੋ ਵਾਲੇ ਜਿਹੜੇ ਹੈਗੇ ਨੇ, ਇਹ ਕਿੱਥੇ ਦਾ? ਲੁਧਿਆਣੇ ਦਾ ਮੁੰਡਾ ਹੈਗਾ ਇਹ, ਜਿਹਨੇ ਪੂਰੇ ਇੰਡੀਆ ਦੇ ਵਿੱਚ ਛੱਡੋ, ਬਹੁਤ ਹੋਰ ਵੀ ਕੰਟਰੀਆਂ ਦੇ ਵਿੱਚ ਜੋਮਾਟੋ ਨੂੰ ਇੱਕ ਚੰਗੇ ਪੱਧਰ ਤੇ ਚਲਾਇਆ। ਹੁਣ ਇਹਨਾਂ ਦਾ ਬਿਜ਼ਨਸ ਕੀ ਹੈਗਾ? ਹੁਣ ਰੋਟੀ ਤਾਂ ਆਪਾਂ ਘਰੇ ਵੀ ਖਾਂਦੇ ਸੀ ਪਹਿਲਾਂ, ਕੋਈ ਪੀਜ਼ਾ ਖਾਣਾ, ਹੋਰ ਖਾਣਾ ਗਾ, ਆਪਾਂ ਮੋਟਰਸਾਈਕਲ ਤੇ ਜਾਣਾ ਪੈਂਦਾ ਸੀ, ਗੱਡੀ 'ਚ ਜਾਣਾ ਪੈਂਦਾ ਸੀ, ਜਾਂ ਰੋਟੀ ਖਵਾਉਣੀ ਆ ਆਪਾਂ ਨੇ ਆਪਦੇ ਰਿਸ਼ਤੇਦਾਰਾਂ ਨੂੰ ਤਾਂ ਗੱਡੀ ਲੈ ਕੇ ਜਾਣਾ ਪੈਂਦਾ ਸੀ ਉੱਥੇ, ਆਪਾਂ ਨੂੰ ਘਰੇ ਨਹੀਂ ਪਹੁੰਚਾਉਂਦੇ ਸੀ ਉਹ। ਇਹ ਇੱਕ ਪ੍ਰੋਬਲਮ ਸੀ, ਪ੍ਰੋਬਲਮ ਦਾ ਸੋਲਿਊਸ਼ਨ ਕੱਢਤਾ ਉਹਨੇ ਵੀ ਸੋਨੂੰ ਜਦੋਂ ਭੁੱਖ ਲੱਗੀ, ਤੁਹਾਡੇ ਘਰ 'ਚ ਜਦੋਂ ਰਿਸ਼ਤੇਦਾਰ ਆਇਆ, ਤੁਹਾਨੂੰ ਕਿਸੇ ਖਾਣ ਪੀਣ ਵਾਲੀ ਚੀਜ਼ ਦੀ ਲੋੜ ਹੈ, ਉਹ ਤੁਹਾਡੇ ਘਰੇ ਅਸੀਂ ਪੰਦਰਾਂ ਮਿੰਟਾਂ 'ਚ ਪਹੁੰਚਾਵਾਂਗੇ। ਇੱਕ ਪ੍ਰੋਬਲਮ ਦਾ ਉਹਨੇ ਸੋਲਿਊਸ਼ਨ ਦੇਤਾ, ਉਹ ਕੀ ਬਣ ਗਿਆ? ਬਿਜ਼ਨਸ ਬਣ ਗਿਆ। ਪਰ ਬਿਜ਼ਨਸ ਦੇ ਵਿੱਚ ਤੁਸੀਂ ਜਦੋਂ ਜਿਹੜੇ ਸਫਲ ਲੋਕ ਨੇ ਉਹਨਾਂ ਦੀਆਂ ਕਿਤਾਬਾਂ ਪੜ੍ਹੋਗੇ ਨਾ, ਰਤਨ ਟਾਟਾ ਦੀਆਂ ਸ਼ੁਰੂ ਤੋਂ ਲੈ ਕੇ ਇਹਨਾਂ ਦੇ ਬਿਜ਼ਨਸ ਇੰਪਾਇਰ ਕਿਵੇਂ ਚੱਲੇ, ਕੇ ਐਫ ਸੀ ਵਾਲਾ ਤੁਸੀਂ ਦੇਖ ਲਓ ਵੀ ਪੈਂਹਠ ਸਾਲ ਦੀ ਉਮਰ 'ਚ ਜਾ ਕੇ ਉਹਨੇ ਜਾਣੀ ਕਿ ਕਾਮਯਾਬ ਹੋਇਆ, ਪਹਿਲਾਂ ਸਾਰੀ ਜ਼ਿੰਦਗੀ ਉਹਨੇ ਧੱਕੇ ਖਾਧੇ। ਤੇ ਕੋਈ ਵੀ ਸੌ ਪਰਸੈਂਟ ਜਿਹੜੇ ਬਿਜ਼ਨਸਮੈਨ ਕਾਮਯਾਬ ਹੁੰਦੇ ਨੇ, ਉਹਨਾਂ ਦੇ ਵਿੱਚੋਂ ਨੱਬੇ ਪਰਸੈਂਟ ਬਿਜ਼ਨਸਮੈਨ ਉਹ ਨੇ ਜਿਹੜੇ ਕਿ ਬਿਲਕੁਲ ਜ਼ੀਰੋ ਤੋਂ ਉੱਠ ਕੇ ਬਣੇ ਨੇ, ਠੋਕਰਾਂ ਖਾ ਖਾ ਕੇ ਬਣੇ ਨੇ। ਕਿਉਂ ਇਹੀ ਗੱਲ ਆ ਵੀ ਆਪਣੇ ਬਿਜ਼ਨਸ ਨੂੰ ਘੱਟੋ ਘੱਟ ਪੰਜ ਚਾਰ ਸਾਲ ਦਿਓ, ਇੱਕੋ ਬਿਜ਼ਨਸ ਨੂੰ, ਇੱਕੋ ਕੰਮ ਨੂੰ ਲਗਾਤਾਰ ਦਸ ਸਾਲ ਕਰਦੇ ਜਾਓ। ਜੇ ਤੁਹਾਨੂੰ ਬਿਲਕੁਲ ਵੀ ਕੋਈ ਵੀ ਨੌਲੇਜ ਨਹੀਂ ਹੈਗੀ ਤਾਂ ਵੀ ਤੁਸੀਂ ਉਹ 'ਚ ਪਰਫੈਕਟ ਵੀ ਹੋ ਜਾਓਗੇ, ਕਾਮਯਾਬ ਵੀ ਹੋ ਜਾਓਗੇ। ਫਾਰਮੂਲਾ। ਧੰਨਵਾਦ ਜੀ।